ਉਹ ਜਦੋਂ ਇੰਨੀ ਸਿਫਤ ਸੁਣੀ, ਕਹਿੰਦੇ ਵੀ ਤੁਹਾਡੇ ਕੋਲ ਤਾਂ ਹੈ ਕੁਛ ਨਹੀਂ। ਭੀਮ ਚੰਦ ਰਾਜੇ ਨੂੰ ਕਹਿੰਦੀਆਂ, ਗੁਰੂ ਗੋਬਿੰਦ ਸਿੰਘ ਦੇ ਰਾਜ ਅੱਗੇ ਤੁਹਾਡੇ ਰਾਜ ਫਿੱਕੇ ਪੈ ਗਏ ਅੱਜ। ਇਹੀ ਦੇਖਣ ਗਈਆਂ ਸੀ। ਹੁਣ ਦੂਜੇ ਪਾਤਸ਼ਾਹ ਦੀ ਸਿਫਤ ਭੀਮ ਚੰਦ ਰਾਜਾ ਕਿੱਦਾਂ ਬਰਦਾਸ਼ਤ ਕਰ ਸਕਦਾ ਸੀ, ਹਨਾ? ਰਾਣੀਆਂ ਮੇਰੀਆਂ ਹੋਣ ਤੇ ਉਹ ਸਿਫਤ ਕਰੇ। ਭੀਮ ਚੰਦ ਰਾਜਾ ਉਹ ਕਹਿੰਦਾ ਆਪਦੇ ਸੇਵਾਦਾਰ ਨੂੰ, ਕਹਿੰਦਾ ਐਂ ਕਰੋ, ਜਾ ਕੇ ਗੁਰੂ ਗੋਬਿੰਦ ਸਿੰਘ ਤੋਂ ਜਿਹੜੀਆਂ ਚੀਜ਼ਾਂ ਉਹਨਾਂ ਕੋਲ ਨੇ ਮੇਰੇ ਕੋਲ ਚਾਹੀਦੀਆਂ ਨੇ, ਮੈਨੂੰ ਲਿਆ ਕੇ ਦਿਓ ਇੱਥੇ। ਕਹਿੰਦੇ ਜੀ ਵੀ ਇੱਦਾਂ ਕਿੱਥੇ ਦੇ ਦੇਣਗੇ? ਕਹਿੰਦੇ ਨਹੀਂ, ਤੁਸੀਂ ਕਹੋ ਵੀ ਭੀਮ ਚੰਦ ਰਾਜੇ ਆਪਾਂ, ਉਧਾਰੀਆਂ ਲੈ ਆਓ, ਮੁੜ ਕੇ ਕਿਹਨੇ ਦੇਣੀਆਂ ਨੇ? ਕਹਿੰਦੇ ਵੀ ਜਾ ਕੇ ਕਹੋ ਵੀ ਇਹਦੇ ਮੁੰਡੇ ਦਾ ਵਿਆਹ ਕਰਨਾ ਭੀਮ ਚੰਦ ਦੇ, ਵੀ ਸਾਨੂੰ ਉਧਾਰੀਆਂ ਚਾਹੀਦੀਆਂ। ਚਲੇ ਗਏ, ਜਾ ਕੇ ਦਸਵੇਂ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਵੀ ਆਹ ਪ੍ਰਸ਼ਾਦੀ ਹਾਥੀ ਚਾਹੀਦਾ, ਚੰਦੋਆ ਚਾਹੀਦਾ, ਕਲਗੀ ਚਾਹੀਦੀ ਆ, ਚੰਦਨ ਦੀ ਚੌਂਕੀ ਚਾਹੀਦੀ ਆ, ਤੇ ਤੁਸੀਂ ਕਿਰਪਾ ਕਰੋ ਤੇ ਸਾਨੂੰ ਆਹ ਦੇ ਦਿਓ, ਹਨਾ। ਸੀਸ ਤੇ ਕਲਗੀ ਮਹਾਰਾਜ ਦੇ ਲੱਗੀ ਕਲਗੀ ਚਾਹੀਦੀ ਤੁਹਾਡੇ ਵਾਲੀ, ਹਨਾ। ਮਹਾਰਾਜ ਕਹਿੰਦੇ ਵੀ ਮੇਰਾ ਤਾਂ ਹੈ ਹੀ ਨਹੀਂ ਕੁਛ ਵੀ, ਗੁਰੂ ਕੀ ਸੰਗਤ ਨੇ ਦਿੱਤਾ ਸਾਰਾ ਕੁਛ, ਸਿੰਘਾਂ ਨੂੰ ਪੁੱਛ ਲਓ।